ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈ ਝਾੜ ਕਰੇਲਿਆਂ ਦੀ ਵੇਲ। ਦੇਖੋ ਧਿਆਨ ਨਾਲ ਤੁਸੀਂ, ਪੱਤੇ ਇਹਦੇ ਵੱਡੇ ਕਰੇਲਿਆਂ ਵਰਗੇ ਹੁੰਦੇ ਆ ਪਰ ਆਕਾਰ 'ਚ ਛੋਟੇ ਹੁੰਦੇ ਆ, ਬਿਲਕੁਲ ਉਸੇ ਤਰ੍ਹਾਂ ਜਿਵੇਂ ਕਰੇਲੇ ਵੀ ਛੋਟੇ ਹੁੰਦੇ ਆ। ਦੇਖੋ ਤੁਸੀਂ, ਇਹ ਫਰੂਟ ਇਹਦਾ ਬਹੁਤ ਛੋਟੇ ਆਕਾਰ ਦਾ, ਪਰ ਬਹੁਤ ਟੇਸਟੀ ਸਬਜ਼ੀ ਬਣਦੀ ਹੈ ਇਹਦੀ। ਇਹ ਜੰਗਲੀ ਕਰੇਲੇ ਹੁੰਦੇ ਆ ਕਿਉਂਕਿ ਅਕਸਰ ਹੀ ਇਹ ਬਾਹਰ ਖੁਸ਼ਕ ਥਾਵਾਂ 'ਤੇ ਉੱਗੀਆਂ ਹੁੰਦੀਆਂ ਵੇਲਾਂ ਇਹਨਾਂ ਦੀਆਂ, ਅਤੇ ਜਿਹੜੇ ਕੋਈ ਝਾੜ ਬੂਟੀ ਆ ਉਹਦੇ ਉੱਤੇ ਚੜ੍ਹ ਜਾਂਦੀਆਂ, ਇਸ ਕਰਕੇ ਇਹਨੂੰ ਝਾੜ ਕਰੇਲੇ ਕਿਹਾ ਜਾਂਦਾ ਵੀ ਬਾਹਰ ਝਾੜਾਂ ਦੇ ਵਿੱਚ ਉੱਗ ਕੇ ਇਹਨੂੰ ਫਰੂਟ ਲੱਗਦੇ ਆ। ਇੱਥੇ ਬਹੁਤ ਸਾਰੇ ਲੱਗੇ ਹੋਏ ਆ ਕਰੇਲੇ, ਕੱਲ੍ਹ ਮੈਂ ਲਾਏ ਵੀ ਸੀ। ਆ ਦੇਖੋ ਤੁਸੀਂ, ਇਹ ਕਰੇਲੇ ਬੜੇ ਸਾਰੇ ਲੱਗੇ ਹੋਏ ਅੱਜ ਫੇਰ। ਹੁਣ ਇਹਨੂੰ ਫੁੱਲ ਪੈਣੇ ਸ਼ੁਰੂ ਹੋ ਗਏ ਆ, ਬਹੁਤ ਸਾਰੇ ਫੁੱਲਾਂ ਨਾਲ ਦੇਖੋ ਭਰੀ ਹੋਈ ਹੈ, ਅਤੇ ਜਿੰਨੇ ਫੁੱਲ ਹੋਣਗੇ ਉਨੇ ਹੀ ਵੱਧ ਕਰੇਲੇ ਹੋਣਗੇ। ਆ ਦੇਖੋ, ਇਹ ਤੁਸੀਂ ਦੇਖ ਸਕਦੇ ਹੋ ਲਾਲ ਹੋ ਗਏ। ਜਦੋਂ ਇਹ ਫਰੂਟ ਇਹਦਾ ਪੱਕ ਜਾਂਦਾ ਤਾਂ ਇਹ ਲਾਲ ਰੰਗ ਦਾ ਹੋ ਜਾਂਦਾ। ਆਪਾਂ ਤੋੜ ਲੈਂਦੇ ਹਾਂ, ਤੋੜ ਕੇ ਇਹਨੂੰ ਆਪਾਂ ਪਾਸੇ ਕਿਤੇ ਸਿੱਟ ਦਿੰਦੇ ਹਾਂ, ਤਾਂ ਇਹਦੇ ਨਾਲ ਕੀ ਹੈ, ਹੋਰ ਜਿਹੜੀ ਵੇਲ ਆ ਉਹ ਉੱਗ ਆਊਗੀ। ਕਿੰਨੇ ਸੋਹਣੇ ਲੱਗਦੇ ਆ ਪੱਕੇ ਹੋਏ। ਇਹਦੇ ਬੀਜ ਵੀ ਬੜੇ ਸੋਹਣੇ ਹੁੰਦੇ ਆ, ਵਿੱਚੋਂ ਬਿਲਕੁਲ ਰੈੱਡ ਕਲਰ ਦੇ ਨਿਕਲਣਗੇ। ਆ ਦੇਖੋ, ਰੈੱਡ ਕਲਰ ਦੇ ਇਹਦੇ ਬੀਜ ਹੈ, ਬੜੇ ਸੋਹਣੇ ਹੁੰਦੇ ਆ। ਅਤੇ ਇਹ ਜਿਹੜੀ ਵੇਲ ਹੈ, ਇਹਨੂੰ ਜੇਕਰ ਅਸੀਂ ਕਿਸੇ ਕੋਈ ਚੀਜ਼ ਹੋਵੇ ਸਾਡੇ ਕੋਲੇ, ਜਿਵੇਂ ਆਹ ਮੈਂ ਲਾਏ ਹੋਏ ਆ, ਸੋਟੀਆਂ ਲਾਈਆਂ ਹੋਈਆਂ, ਜਾਂ ਬਾਂਸ ਲਾ ਸਕਦੇ ਹਾਂ। ਦੇਖੋ, ਬਾਂਸ ਨਾਲ ਅਸੀਂ ਰੱਸੀ ਬੰਨ੍ਹ ਸਕਦੇ ਹਾਂ, ਜਿਵੇਂ ਮੈਂ ਬੰਨ੍ਹੀ ਹੋਈ ਹੈ ਦੇਖੋ। ਅਤੇ ਇਹਦੇ ਨਾਲ ਕੀ ਹੈ ਕਿ ਇਹ ਜਿਹੜੀ ਵੇਲ ਹੈ ਇਹ ਉੱਪਰ ਉੱਪਰ ਚਲੀ ਜਾਂਦੀ, ਜਿਵੇਂ ਆਹ ਦੇਖੋ ਇਹ ਗਈ ਹੈ ਉੱਪਰ ਉੱਪਰ, ਇਹ ਜਾ ਰਹੀ ਹੈ, ਅੱਗੇ ਨੂੰ ਵੱਧ ਰਹੀ ਹੈ। ਇਹਦੇ ਨਾਲ ਇੱਕ ਤਾਂ ਜਿਹੜੇ ਇਹਦੇ ਵਿੱਚ ਜ਼ਹਿਰੀਲੀਆਂ ਚੀਜ਼ਾਂ, ਜਿਵੇਂ ਸੰਘਣੀ ਹੁੰਦੀ ਹੈ, ਠੰਡੀ ਹੁੰਦੀ ਹੈ, ਠੂਹੇ ਸੱਪ ਅਕਸਰ ਇਹਦੇ ਵਿੱਚ ਲੁੱਕ ਕੇ ਬਹਿ ਜਾਂਦੇ ਆ, ਉਹਨਾਂ ਤੋਂ ਬਚਾਅ ਹੋ ਜਾਂਦਾ। ਕਿਉਂਕਿ ਇੱਥੇ ਜਿੱਥੇ ਉੱਗੀ ਹੋਈ ਹੈ ਇੱਥੇ ਤਾਂ ਇਹਨੇ ਗਰੋ ਕਰਨਾ ਹੀ ਹੈ, ਪਰ ਜੇਕਰ ਅਸੀਂ ਇਹਨੂੰ ਅੱਗੋਂ ਦੇਖੋ ਬਾਂਸ ਲਾ ਕੇ ਰੱਸੀ ਬੰਨ੍ਹ ਦਿਆਂਗੇ ਤਾਂ ਰੱਸੀ ਦੇ ਉੱਪਰ ਚੜ੍ਹੀ ਜਾਂਦੀ ਹੈ ਅੱਗੇ ਅੱਗੇ, ਅਤੇ ਸਾਨੂੰ ਜਿਹੜੇ ਕਰੇਲੇ ਤੋੜਨੇ ਵੀ ਸੌਖੇ ਹੋ ਜਾਂਦੇ ਆ, ਉਹਨੂੰ ਹਵਾ ਵੀ ਲੱਗਦੀ ਹੈ ਅਤੇ ਗਰੋ ਵੀ ਵਧੀਆ ਕਰਦੀ ਹੈ। ਦੇਖੋ ਹੁਣ ਜਿਵੇਂ ਕਰੇਲੇ ਲੱਗੇ ਹੋਏ ਆਪਾਂ ਨੂੰ ਦਿਸ ਰਹੇ ਆ ਦੋਨੋਂ ਪਾਸਿਆਂ ਤੋਂ, ਦੋਨੇ ਪਾਸਿਆਂ ਤੋਂ ਅਸੀਂ ਦੇਖ ਕੇ ਕਰੇਲੇ ਤੋੜ ਸਕਦੇ ਹਾਂ। ਇਹ ਕਰੇਲੇ ਜਿਹੜੇ ਆ ਬਹੁਤ ਬੈਨੀਫੀਸ਼ੀਅਲ ਹੁੰਦੇ ਆ ਸਿਹਤ ਵਾਸਤੇ, ਲੀਵਰ ਨੂੰ ਠੀਕ ਕਰਦੇ ਆ, ਸ਼ੂਗਰ ਨੂੰ ਕੰਟਰੋਲ ਕਰਦੇ ਆ। ਕੱਚੇ ਕਰੇਲੇ ਅਕਸਰ ਹੀ ਲੋਕ ਖਾਂਦੇ ਆ ਇਹਦੇ, ਕਿਉਂਕਿ ਲੀਵਰ ਨੂੰ ਸਹੀ ਕਰਦੇ ਆ, ਸ਼ੂਗਰ ਲੈਵਲ ਨੂੰ ਸਹੀ ਰੱਖਦੇ ਆ।
ਤੇ ਇਹਦੀ ਚਟਨੀ ਵੀ ਲੋਕ ਬਣਾ ਕੇ ਖਾਂਦੇ ਆ, ਕਿਉਂਕਿ ਜਦੋਂ ਨਮਕ ਪੈ ਜਾਂਦਾ ਤਾਂ ਉਦੋਂ ਕੁੜੱਤਣ ਆ ਜਿਹੜੀ ਉਹ ਘੱਟ ਜਾਂਦੀ ਹੈ। ਦੇਖੋ ਥੱਲੇ ਕਿੰਨੀਆਂ ਸਾਰੀਆਂ ਵੇਲਾਂ ਹੋਰ ਵੀ ਉੱਗੀਆਂ ਹੋਈਆਂ, ਜਿਵੇਂ ਇੱਥੇ ਬੀਜ ਡਿੱਗਦਾ ਇਹਨਾਂ ਦਾ। ਇੱਕ ਆਹ ਦੇਖੋ, ਆਹ ਵੱਲ ਉੱਗੀ ਹੋਈ ਹੈ, ਤਾਂ ਇੱਥੇ ਕਰੇਲਿਆਂ ਦੀਆਂ ਨਵੀਆਂ ਵੱਲਾਂ ਉੱਗ ਆਉਂਦੀਆਂ। ਬਾਜ਼ਾਰ ਦੇ ਵਿੱਚ ਜੇਕਰ ਅਸੀਂ ਇਹਨਾਂ ਨੂੰ ਖਰੀਦੀਏ ਤਾਂ ਇਹਦਾ ਰੇਟ ਬਹੁਤ ਮਹਿੰਗਾ, 400-500 ਰੁਪਏ ਕਿੱਲੋ ਇਹ ਮਿਲਦੇ ਆ, ਕਿਉਂਕਿ ਘੱਟ ਹੁੰਦੇ ਆ। ਤੇ ਅਸੀਂ ਘਰੇ ਲਾਈ ਹੋਈ ਹੈ ਵੱਲ, ਤੇ ਜਦੋਂ ਦਿਲ ਕਰਦਾ ਜਿੰਨੇ ਥੋੜ੍ਹੇ ਜਿਹੇ ਕਰੇਲੇ ਬਣ ਜਾਂਦੇ ਤੇ ਉਹ ਤੋੜ ਕੇ ਖਾ ਲਈਦੇ ਆ। ਬਹੁਤ ਸਵਾਦ ਸਬਜ਼ੀ ਬਣਦੀ ਹੈ। ਦੁੱਧ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਬਣਾ ਸਕਦੇ ਹਾਂ, ਤੇ ਪਿਆਜ਼ ਦੇ ਵਿੱਚ ਤੜਕਾ ਲਾ ਕੇ, ਤੇਲ ਦੇ ਵਿੱਚ ਤਾਂ ਅਕਸਰ ਬਣਾਏ ਜਾਂਦੇ ਆ। ਤਾਂ ਇਹ ਸੀ ਝਾੜ ਕਰੇਲਿਆਂ ਦੀ ਵੇਲ, ਹੁਣ ਕਿਵੇਂ ਮੈਨੇਜ ਕਰਨਾ ਦੇਖੋ, ਤੇ ਕਿਸ ਤਰ੍ਹਾਂ ਦੀ ਅਸੀਂ ਦੇਖ ਰੇਖ ਕਰਨੀ। ਪਾਣੀ ਦੀ ਇਹਨੂੰ ਬਿਲਕੁਲ ਲੋੜ ਨਹੀਂ ਹੁੰਦੀ, ਆਪਣੇ ਆਪ ਹੀ ਇਹ ਵਧੀ ਜਾਂਦੀ ਹੈ। ਥੋੜ੍ਹਾ ਬਹੁਤਾ ਪਾਣੀ ਪਾਉਣਾ ਤਾਂ ਘਰੇ ਲੱਗੀ ਅਸੀਂ ਪਾ ਸਕਦੇ ਹਾਂ, ਅਦਰਵਾਈਜ਼ ਜਦੋਂ ਬਾਹਰ ਲੱਗੀ ਹੁੰਦੀ ਹੈ ਤਾਂ ਇਹਨੂੰ ਕੋਈ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ। ਜਿੰਨੀ ਵੱਧ ਖੁਸ਼ਕੀ ਹੈ, ਉਨੇ ਵੱਧ ਫੁੱਲ ਤੇ ਉਨੇ ਵੱਧ ਫਰੂਟ।